ਸੋ ਕਨਫਲਿਕਟਸ ਨੇ ਤਾਂ ਹਮੇਸ਼ਾ ਇਹ ਵੱਡੇ ਜਿਹੜੇ ਬਿਜ਼ਨਸ ਹਾਊਸਸ ਨੇ ਜਾਂ ਵੱਡੇ ਮੁਲਕ ਨੇ, ਇਹਨਾਂ ਨੂੰ ਹੈਲਪ ਕਰਿਆ ਹੀ ਕਰਿਆ। ਇਹ ਤਾਂ ਇੱਕ ਤਰੀਕੇ ਦੀ ਬਹੁਤ ਵੱਡੀ ਮਾਰਕੀਟ ਹੈ ਤੇ ਅਸੀਂ ਉਹਨਾਂ ਵਾਸਤੇ ਮੰਡੀ ਆ, ਠੀਕ ਹੈ ਨਾ ਜੀ?
ਮੰਡੀਆਂ।
ਤੇ ਹੁਣ ਉੱਥੇ ਕੰਪੀਟੀਸ਼ਨ ਇਹੀ ਚੱਲ ਰਿਹਾ ਵੀ ਐਫ ਪੈਂਤੀ ਵੇਚਣਾ ਜਾਂ ਸੂ ਸਤਵੰਜਾ ਵੇਚਣਾ। ਫਿਰ ਜਦੋਂ ਵੀ ਤੁਸੀਂ ਦੇਖਿਆ ਹੋਣਾ ਵੀ ਜਦੋਂ ਵੀ ਮੋਦੀ ਸਾਹਿਬ ਉੱਥੇ ਗਏ ਜਾਂ ਉਹਨਾਂ ਦਾ ਅਮਰੀਕਾ ਦਾ ਬੰਦਾ ਉਰੇ ਆਇਆ ਜਾਂ ਰਸ਼ੀਅਨ ਉੱਥੇ ਆਇਆ ਜਾਂ ਇੱਥੇ ਆਇਆ ਜੀ, ਉਹਨਾਂ ਦੋਹਾਂ ਮੁਲਕਾਂ ਦੇ ਵਿੱਚ ਹੋਰ ਜਿਹੜੇ ਮਰਜ਼ੀ ਸਮਝੌਤੇ ਹੋਣ, ਉਹਨਾਂ 'ਚ ਇੱਕ ਡਿਫੈਂਸ ਸਮਝੌਤਾ ਜ਼ਰੂਰ ਹੋਊਗਾ। ਅਸੀਂ ਜੀ ਉਹਨਾਂ ਤੋਂ ਆਹ ਵੈਪਨ ਲੈ ਰਹੇ ਹਾਂ ਜੀ, ਉਹਨਾਂ ਤੋਂ ਆਹ ਵੈਪਨ ਲੈ ਰਹੇ ਹਾਂ, ਤੇ ਉਹਨਾਂ ਨੇ ਆਪਦੇ ਵੈਪਨ ਵੀ ਡਿਸਪਲੇ ਤੇ ਲਾਏ ਹੋਏ ਨੇ।
ਅਸਲ ਵਪਾਰ ਤੇ ਕਾਰੋਬਾਰ ਜਿਹੜਾ ਹੈ, ਉਹ ਡਿਫੈਂਸ ਦਾ ਹੀ ਕਾਰੋਬਾਰ ਹੈ।
ਕਨਫਲਿਕਟ ਹੈ ਸੀਰੀਆ ਦਾ, ਈਰਾਨ ਇਰਾਕ ਦਾ, ਅਫਗਾਨਿਸਤਾਨ ਦਾ, ਉਦੋਂ ਇਹਨਾਂ ਨੇ ਆਪਣੇ ਵੈਪਨ ਟੈਸਟ ਕਰਦੇ ਆ, ਟੈਸਟ ਕਰਕੇ ਉਹਨੂੰ ਫਿਰ ਇਹ ਪਬਲਿਸਾਈਜ਼ ਕਰਦੇ ਆ at the cost of human lives. ਤੇ ਇੰਡੀਆ ਵੀ ਹੁਣ, ਕਿਉਂਕਿ ਸਾਡੇ ਦੋ ਥ੍ਰੈਟਸ ਨੇ, ਚਾਈਨਾ ਔਰ ਪਾਕਿਸਤਾਨ, ਤੇ ਅਸੀਂ ਵੀ ਹੁਣ ਉਸੇ ਇੱਕ ਟਰੈਪ 'ਚ ਜਾ ਰਹੇ ਹਾਂ ਵੀ ਸਾਡੀ ਵੀ ਮਿਲਟਰੀ ਇੰਡਸਟਰੀਅਲ ਡਿਫੈਂਸ ਕੰਪਲੈਕਸ ਬਣਾਓ। ਉਹਦੇ ਵਿੱਚ ਵੀ ਕਿਹਨੂੰ ਬੈਨੀਫਿਟ ਹੋਣਾ? ਵੱਡੇ ਜਿਹੜੇ ਬਿਜ਼ਨਸਮੈਨ ਨੇ। ਬ੍ਰਹਮੋਸ ਦੀ ਪ੍ਰੋਡਕਸ਼ਨ ਫੈਕਟਰੀ ਯੂਪੀ 'ਚ ਕੱਲ੍ਹ ਪਰਸੋਂ ਹੀ ਇਨੌਗਰੇਸ਼ਨ ਹੋਈ ਹੈ, ਉੱਥੇ ਸਟਾਰਟ ਹੋ ਗਈ ਹੈ। ਐਂਡ ਉਹਨਾਂ ਦੀ ਕੋਲੈਬੋਰੇਸ਼ਨਸ ਜਿਹੜੇ ਬਿਗ ਬਿਜ਼ਨਸ ਹਾਊਸਸ ਨੇ, ਟਾਟਾ ਹੋ ਗਿਆ, ਰਿਲਾਇੰਸ ਹੋ ਗਿਆ ਜੀ, ਤੁਹਾਡੇ ਅਦਾਨੀ ਗਰੁੱਪਸ ਨੇ, ਉਹ ਉਹ ਆ ਰਹੇ ਨੇ, ਉਹਨਾਂ ਨੂੰ ਬੈਨੀਫਿਟਸ ਹੋਣੇ ਆ।
ਰਿਲਾਇੰਸ ਹੋ ਗਿਆ, ਸਾਡੇ ਲਈ ਜੰਗ ਹੈ, ਕਿਸੇ ਲਈ ਵਾਰ ਮੌਂਗਰਿੰਗ ਹੈ, ਕੋਈ ਕਿਸੇ ਲਈ ਡਿਫੈਂਸ ਹੈ, ਲੇਕਿਨ ਉਹਨਾਂ ਲਈ ਇੱਕ ਡੈਮੋ ਸੀਗਾ ਚੱਲਦਾ ਪਿਆ।
ਉਹਨਾਂ ਲਈ ਡੈਮੋ ਹੈ ਜਿਹੜੀਆਂ ਡਿਫੈਂਸ ਦੀਆਂ ਮਾਰਕੀਟਸ ਨੇਗੀਆਂ, ਕੰਪਨੀਆਂ ਨੇਗੀਆਂ, ਤੇ ਇੱਕ ਆਮ ਪਬਲਿਕ ਜਿਹੜੀ ਹੈ ਇਹਦੇ ਵਿੱਚ ਪਿਸਦੀ ਹੈ।